ਪਠਾਨਕੋਟ 'ਚ ਅੱਜ ਸ਼ਾਮ ਸੱਤ ਵਜੇ ਤੋਂ ਬਲੈਕਆਊਟ। ਪਾਕ ਦੀ ਨਾਪਾਕ ਹਰਕਤਾਂ ਨੂੰ ਦੇਖਦਿਆਂ ਲਿਆ ਗਿਆ ਫੈਸਲਾ। ਸੀਜ਼ ਫਾਇਰ ਦੇ ਬਾਵਜੂਦ ਪਾਕਿਸਤਾਨ ਨੇ ਕੱਲ ਭੇਜੇ ਸੀ ਡਰੋਨ। ਫਿਰੋਜ਼ਪੁਰ ਤੋਂ ਇਲਾਵਾ ਪੰਜਾਬ ਦੇ ਬਾਕੀ ਜ਼ਿਲ੍ਹਿਆਂ 'ਚ ਕੱਲ ਤੋਂ ਖੁੱਲਣਗੇ ਸਾਰੇ ਸਕੂਲ ਕਾਲਜ। ਫਿਰੋਜ਼ਪੁਰ ਡੀਸੀ ਨੇ ਸਕੂਲ ਬੰਦ ਰੱਖਣ ਦੀ ਦਿੱਤੀ ਜਾਣਕਾਰੀ। ਆਪਰੇਸ਼ਨ ਸਿੰਦੂਰ ਤੇ ਰੱਖਿਆ ਮੰਤਰੀ ਰਾਜਨਾਥ ਸਿੰਘ ਦਾ ਬਿਆਨ, ਪਾਕਿਸਤਾਨ 'ਚ ਵੜ ਕੇ ਕੀਤੀ ਸਟ੍ਰਾਈਕ, ਰਾਵਲਪਿੰਡੀ ਤੱਕ ਪਹੁੰਚੀ ਫੌਜ ਦੀ ਧਮਕ, ਕਿਹਾ ਬਾਰਡਰ ਪਾਰ ਦੀ ਜ਼ਮੀਨ ਵੀ ਅੱਤਵਾਦੀਆਂ ਲਈ ਨਹੀਂ ਸੁਰੱਖਿਅਤ। BBMB ਨੂੰ ਲੈ ਕੇ ਸੀਐਮ ਮਾਨ ਦਾ ਵੱਡਾ ਬਿਆਨ, BBMB ਨੂੰ ਦਿੱਤੇ ਜਾਣ ਵਾਲੇ ਪੈਸਿਆਂ ਦਾ ਕਰਾਵਾਂਗੇ AUDIT, BBMB ਤੋਂ ਇੱਕ ਇੱਕ ਪੈਸੇ ਦਾ ਹਿਸਾਬ ਲਏਗੀ ਮਾਨ ਸਰਕਾਰ। ਪਾਣੀ ਵਿਵਾਦ ਨੂੰ ਲੈ ਕੇ ਸੀਐਮ ਦਾ ਕਿਸਾਨ ਲੀਡਰਾਂ ਨੂੰ ਮਿਹਣਾ, ਅਸੀਂ ਇਹਨਾਂ ਦਾ ਪਾਣੀ ਕਿਸੇ ਵੀ ਕਿਸਾਨ ਆਗੂ ਨੇ ਇੱਕ ਬਿਆਨ ਤੱਕ ਨਹੀਂ ਦਿੱਤਾ, ਕੀ ਸਿਰਫ ਹਾਈਵੇ ਰੋਕਣਾ ਹੈ ਕਿਸਾਨ ਆਗੂਆਂ ਦਾ ਕੰਮ? ਲੁਧਿਆਣਾ ਬੁੱਢੇ ਨਾਲੇ ਚ ਨਾਲ ਦੋ ਬੱਚਿਆਂ ਦੀ ਮੌਤ, ਗਏ ਸੀ ਦੋਨੋਂ ਬੱਚੇ, ਪਰਿਵਾਰ ਨੇ ਸੁਰੱਖਿਆ ਪ੍ਰਬੰਧਾਂ ਤੇ। ਸਤਿ ਸ਼੍ਰੀ ਅਕਾਲ, news eighteen Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਗੱਲ ਕਰਦੇ ਹਾਂ ਰਵਨੀਤ ਬਿੱਟੂ ਦੀ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਮੁੱਖ ਮੰਤਰੀ ਭਗਵੰਤ ਮਾਨ ਤੇ ਨਿਸ਼ਾਨੇ ਸਾਧੇ ਨੇ। ਬਿੱਟੂ ਨੇ ਕਿਹਾ ਹੈ ਕਿ ਮੁੱਖ ਮੰਤਰੀ ਬਹੁਤ ਵੱਡੇ ਡਰਾਮੇਬਾਜ਼ ਨੇ। ਉਹਨਾਂ ਕਿਹਾ ਕਿ BBMB ਦੇ ਮੁੱਦੇ ਨੂੰ ਮੁੱਖ ਮੰਤਰੀ ਨੇ ਸਿਆਸੀ ਰੰਗ ਦਿੱਤਾ। ਮਾਨ ਸਰਕਾਰ ਨੇ ਕਿਹਾ ਹੈ ਕਿ ਅਸੀਂ BBMB ਤੋਂ ਇੱਕ ਇੱਕ ਪੈਸੇ ਦਾ ਹਿਸਾਬ ਲਵਾਂਗੇ, BBMB ਨੂੰ ਦਿੱਤੇ ਜਾਣ ਵਾਲੇ ਪੈਸਿਆਂ ਦਾ ਅਸੀਂ AUDIT ਕਰਵਾਵਾਂਗੇ ਔਰ ਪੰਜਾਬ ਸਰਕਾਰ ਤੋਂ ਮਿਲਣ ਵਾਲੇ ਪੈਸੇ ਦਾ ਹਿਸਾਬ ਦੇਣਾ ਹੋਏਗਾ, ਕਿਉਂਕਿ ਕੇਂਦਰ ਨੇ ਸਾਡੇ ਆਰਡੀਐਫ ਦੇ ਪੈਸੇ ਰੋਕੇ ਹੋਏ ਨੇ। ਇਧਰ BBMB ਸਾਡੇ ਪਾਣੀਆਂ ਤੇ ਡਾਕਾ ਮਾਰ ਰਿਹਾ ਹੈ। ਤਾਂ ਰਵਨੀਤ ਬਿੱਟੂ ਕਹਿ ਰਹੇ ਨੇ ਕਿ ਮੁੱਖ ਮੰਤਰੀ ਇਹ ਸਾਰੀ ਡਰਾਮੇਬਾਜ਼ੀ ਕਰ ਰਹੇ ਨੇ ਔਰ ਉਹਨਾਂ ਕਿਹਾ ਕਿ ਮੁੱਖ ਮੰਤਰੀ ਵੱਲੋਂ ਜਾਣਬੁੱਝ ਕੇ BBMB ਦੇ ਮੁੱਦੇ ਨੂੰ ਸਿਆਸੀ ਰੰਗ ਦਿੱਤਾ ਗਿਆ। ਤਾਂ ਰਵਨੀਤ ਬਿੱਟੂ ਦਾ ਇਸ ਤੇ ਬਿਆਨ ਆਇਆ ਹੈ। ਮੁੱਖ ਮੰਤਰੀ ਨੇ ਅੱਜ ਜਿਹੜਾ ਬਿਆਨ ਦਿੱਤਾ ਸੀ, ਅੱਜ ਮੁੱਖ ਮੰਤਰੀ BBMB ਪਹੁੰਚੇ ਵੀ ਸੀ ਔਰ ਉੱਥੇ ਉਹਨਾਂ ਵੱਲੋਂ ਮੀਡੀਆ ਨਾਲ ਗੱਲਬਾਤ ਕੀਤੀ ਗਈ ਸੀ ਔਰ ਉਸ ਦੇ ਵਿੱਚ ਉਹਨਾਂ ਕਿਹਾ ਕਿ ਮਾਨ ਸਰਕਾਰ ਡਰਾਮਾ ਕਰ ਰਹੀ ਹੈ ਔਰ ਇਸ ਮੁੱਦੇ ਨੂੰ ਜਾਣਬੁੱਝ ਕੇ ਸਿਆਸੀ ਰੰਗ ਦਿੱਤਾ ਜਾ ਰਿਹਾ ਹੈ। ਨੀਲ ਗਰਗ ਸਾਡੇ ਨਾਲ ਜੁੜੇ ਨੇ, ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਨੇ। ਗਰਗ ਸਾਹਿਬ, ਰਵਨੀਤ ਬਿੱਟੂ ਕਹਿ ਰਹੇ ਨੇ ਕਿ ਤੁਸੀਂ ਸਿਰਫ ਡਰਾਮਾ ਕਰਦੇ ਹੋ ਔਰ ਇਸ ਮਾਮਲੇ ਨੂੰ ਸਿਆਸੀ ਰੰਗ ਦਿੰਦੇ ਹੋ।
ਦੇਖੋ ਵਿਜੇਪਾਲ ਬਰਾੜ ਜੀ, ਅੱਜ ਪੂਰਾ ਪੰਜਾਬ ਦੇਖ ਰਿਹਾ ਕਿ ਕਿਸ ਤਰੀਕੇ ਨਾਲ ਕੇਂਦਰ ਦੀ bjp ਸਰਕਾਰ ਤੇ ਹਰਿਆਣਾ ਦੀ ਸਰਕਾਰ B B M B ਦੇ ਜ਼ਰੀਏ ਪੰਜਾਬ ਦਾ ਪਾਣੀ ਲੁੱਟਣਾ ਚਾਹੁੰਦੀ ਹੈ। ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਸਾਰੇ ਰੂਲ ਛਿੱਕੇ ਟੰਗ ਕੇ ਮੀਟਿੰਗਾਂ ਬੁਲਾਈਆਂ ਜਾਂਦੀਆਂ B B M B ਦੀਆਂ, ਉੱਥੇ ਪ੍ਰੈਸ਼ਰ ਪਾਇਆ ਜਾਂਦਾ ਔਰ ਕਿਸ ਤਰੀਕੇ ਨਾਲ ਇੱਕ ਯੋਜਨਾਬੱਧ ਢੰਗ ਨਾਲ ਉਸ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਾਰਾ ਪੰਜਾਬ ਦੇਖ ਰਿਹਾ। ਔਰ ਅੱਜ ਤੋਂ ਦੋ ਦਿਨ ਪਹਿਲਾਂ ਬਿੱਟੂ ਸਾਹਿਬ ਇਹ ਕਹਿੰਦੇ ਹੋਏ ਨਜ਼ਰ ਆਉਂਦੇ ਸੀ, ਜਦੋਂ ਸਰਬ ਪਾਰਟੀ ਮੀਟਿੰਗ ਹੋਈ ਸੀ, ਕਿ ਸਾਡੇ ਕੋਲੇ ਪਾਣੀ ਦੀ ਇੱਕ ਬੂੰਦ ਫਾਲਤੂ ਨਹੀਂ ਹੈਗੀ ਹੈ। ਅੱਜ ਜਦੋਂ ਮਾਨ ਸਾਹਿਬ, ਜਦੋਂ ਇਹ ਖਬਰ ਮਿਲੀ ਕਿ ਉੱਥੇ ਇਹ ਧੱਕਾ ਹੋ ਰਿਹਾ ਜਾਂ ਹੋ ਸਕਦਾ ਆ, ਆਮ ਆਦਮੀ ਪਾਰਟੀ ਕਿੰਨੇ ਦਿਨਾਂ ਤੋਂ ਉੱਥੇ ਧਰਨਾ ਲਗਾ ਰਹੀ ਹੈ, ਹਰਜੋਤ ਬੈਂਸ ਉੱਥੇ ਬੈਠੇ ਹੋਏ ਆ ਔਰ ਅੱਜ ਮੁੱਖ ਮੰਤਰੀ ਸਾਹਿਬ ਵੀ ਉੱਥੇ ਗਏ। ਹੁਣ ਬਿੱਟੂ ਸਾਹਿਬ ਨੂੰ ਇਹ ਜਿਹੜਾ ਹੈਗਾ ਡਰਾਮਾ ਨਜ਼ਰ ਆਉਂਦਾ ਵੀ ਚਾਹੇ ਤੁਸੀਂ ਡਰਾਮਾ ਕਹੋ, ਤੁਸੀਂ ਨਟੰਕੀ ਕਹੋ, ਘੱਟੋ ਘੱਟ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਨੂੰ ਪਿੱਠ ਨਹੀਂ ਦਿਖਾਈ, ਪੰਜਾਬ ਦੇ ਪਾਣੀਆਂ ਦਾ ਰਾਖਾ ਹੋ ਕੇ ਪੰਜਾਬ ਦਾ ਪੁੱਤ ਦਾ ਫਰਜ਼ ਨਿਭਾ ਰਿਹਾ ਔਰ ਉੱਥੇ ਘੱਟੋ ਘੱਟ B B M B ਨੂੰ ਜਿਹੜਾ ਹੈਗਾ, ਜਿਸ ਦੇ ਜ਼ਰੀਏ ਪੰਜਾਬ ਦਾ ਪਾਣੀ ਲੁੱਟਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਸ ਨੂੰ ਰੋਕਿਆ। ਉਹ ਬਿੱਟੂ ਸਾਹਿਬ ਵਾਂਗੂ ਇਹ ਨਹੀਂ ਪੰਜਾਬ ਦੀ ਧਰਤੀ ਤੇ ਪਲੇ, ਇੱਥੇ ਵੱਡੇ ਹੋਏ, ਪੰਜਾਬ ਦਾ ਖਾਧਾ ਤੇ ਅੱਜ ਜਦੋਂ ਪੰਜਾਬ ਨਾਲ ਖੜਨ ਦੀ ਵਾਰੀ ਆਉਂਦੀ ਹੈ ਤਾਂ ਉਹ ਦਿੱਲੀ ਦੇ ਇਸ਼ਾਰਿਆਂ ਦੇ ਉੱਤੇ ਪੰਜਾਬ ਨੂੰ ਪਿੱਠ ਦਿਖਾ ਰਹੇ ਹੈ।
ਠੀਕ ਹੈ, ਧੰਨਵਾਦ ਗਰਗ ਸਾਹਿਬ ਆਪਣਾ ਪੱਖ ਦੇਣ ਦੇ ਲਈ। ਤਾਂ ਲਗਾਤਾਰ ਇਸ ਤੇ ਬਿਆਨ ਤੇ ਬਿਆਨ ਆ ਰਹੇ ਨੇ। ਪਹਿਲਾਂ ਸੀਐਮ ਨੇ ਬਿਆਨ ਦਿੱਤਾ, ਉਸ ਤੋਂ ਬਾਅਦ ਵਿਰੋਧੀ ਧਿਰਾਂ ਦੇ ਪ੍ਰਤੀਕਰਮ ਆਏ, ਰਵਨੀਤ ਬਿੱਟੂ ਦਾ ਬਿਆਨ ਆਇਆ, ਹੁਣ ਉਸ ਤੇ ਨੀਲ ਗਰਗ ਵੱਲੋਂ ਇਹ ਗੱਲ ਕਹੀ ਗਈ ਹੈ ਕਿ ਪਹਿਲਾਂ ਬਿੱਟੂ ਹੀ ਕਹਿੰਦੇ ਸੀ ਪੰਜਾਬ ਦੇ ਕੋਲ ਦੇਣ ਲਈ ਪਾਣੀ ਨਹੀਂ ਹੈ, ਤੇ ਜੇ ਹੁਣ ਮੁੱਖ ਮੰਤਰੀ ਨੇ ਮਨਾ ਕੀਤਾ ਤਾਂ ਹੁਣ ਉਹ ਦੋਗਲੀ ਰਾਜਨੀਤੀ ਕਰ ਰਹੇ ਨੇ। ਤਾਂ ਸਾਡੇ ਸਹਿਯੋਗੀ ਨਪਿੰਦਰ ਬਰਾੜ ਜੁੜ ਰਹੇ ਨੇ ਸਾਡੇ ਨਾਲ ਹੋਰ ਗੱਲਬਾਤ ਦੇ ਲਈ, ਹੋਰ ਜਾਣਕਾਰੀ ਦੇ ਲਈ। ਤੇ ਗੱਲ ਸਰਹੱਦੀ ਇਲਾਕਿਆਂ ਦੀ ਕਰਦੇ ਹਾਂ। ਸਰਹੱਦੀ ਇਲਾਕਿਆਂ ਦੇ ਵਿੱਚ ਬੇਸ਼ੱਕ ਜ਼ਿੰਦਗੀ ਹੌਲੀ-ਹੌਲੀ ਨਾਰਮਲ ਹੋਣ ਲੱਗੀ ਹੈ, ਪਰ ਇਹਤਿਆਤਨ ਕਦਮ ਹਾਲੇ ਵੀ ਜਾਰੀ ਨੇ।
ਮਸਲਨ ਫਿਰੋਜ਼ਪੁਰ ਦੇ ਵਿੱਚ ਹਾਲੇ ਸਕੂਲ ਨਹੀਂ ਖੁੱਲ ਰਹੇ, ਕੱਲ ਦਾ ਦਿਨ ਸਕੂਲ ਹਾਲੇ ਹੋਰ ਬੰਦ ਰਹਿਣਗੇ। ਫਿਰੋਜ਼ਪੁਰ ਦੇ ਡਿਪਟੀ ਕਮਿਸ਼ਨਰ ਵੱਲੋਂ ਇਹ ਆਦੇਸ਼ ਜਾਰੀ ਕੀਤੇ ਗਏ ਨੇ। ਰਾਤ ਅੱਠ ਵਜੇ ਘਰਾਂ ਤੇ ਵਾਹਨਾਂ ਦੀਆਂ ਲਾਈਟਾਂ ਬੰਦ ਰੱਖਣ ਦੀ ਅਪੀਲ ਕੀਤੀ ਗਈ ਹੈ। ਲੋਕਾਂ ਦੇ ਘਰਾਂ ਤੋਂ ਬਾਹਰ ਨਿਕਲਣ ਤੇ ਵੀ ਪਾਬੰਦੀ ਲਾਈ ਗਈ ਹੈ। ਉਹਨਾਂ ਕਿਹਾ ਕਿ ਜੇ ਬਹੁਤ ਜ਼ਿਆਦਾ ਐਮਰਜੈਂਸੀ ਹੈ ਤਾਂ ਹੀ ਘਰਾਂ ਤੋਂ ਬਾਹਰ ਨਿਕਲੋ, ਲੋਕਾਂ ਨੂੰ ਸਹਿਯੋਗ ਕਰਨ ਦੀ ਅਪੀਲ ਕੀਤੀ ਗਈ ਹੈ। ਹਲੇ ਇਹਤਿਆਤਨ ਕਦਮ ਜਿਹੜੇ ਨੇ ਉਹ ਚੱਕੇ ਜਾ ਰਹੇ ਨੇ, ਉਹ ਵਰਤੇ ਜਾ ਰਹੇ ਨੇ, ਪ੍ਰੀਕਾਸ਼ਨਰੀ ਮੈਯਰਸ ਲਏ ਜਾ ਰਹੇ ਨੇ ਕਿ ਇੱਕਦਮ ਇੰਨੇ ਅਵੇਸਲੇ ਹੋਣ ਦੀ ਜ਼ਰੂਰਤ ਨਹੀਂ ਹੈ। ਇਹ ਸਰਹੱਦੀ ਇਲਾਕਿਆਂ ਦੇ ਵਿੱਚ ਖਾਸ ਕਰਕੇ, ਬਾਕੀ ਥਾਵਾਂ ਤੇ ਤਾਂ ਫਿਰ ਵੀ ਸਥਿਤੀ ਨਾਰਮਲ ਹੋ ਗਈ ਹੈ। ਪਠਾਨਕੋਟ ਦੇ ਵਿੱਚ ਜਿਵੇਂ ਬਲੈਕਆਊਟ ਦਾ ਐਲਾਨ ਕੀਤਾ ਗਿਆ ਕਿ ਪਠਾਨਕੋਟ ਦੇ ਵਿੱਚ ਅੱਜ ਫਿਰ ਬਲੈਕਆਊਟ ਰਹੇਗਾ, ਸ਼ਾਮ ਸੱਤ ਵਜੇ ਤੋਂ ਪਠਾਨਕੋਟ ਦੇ ਵਿੱਚ ਬਲੈਕਆਊਟ ਹੋਏਗਾ। ਔਰ ਇਹ ਪਿਛਲੇ ਦਿਨੀ ਜਿਹੜੀਆਂ ਸੀਜ਼ ਫਾਇਰ ਦੀਆਂ ਉਲੰਘਣਾ ਹੋਈਆਂ ਨੇ, ਸੀਜ਼ ਫਾਇਰ ਹੋਣ ਦੇ ਬਾਵਜੂਦ ਡਰੋਨ ਨਜ਼ਰ ਆਏ, ਭਾਰਤੀ ਫੌਜ ਨੇ ਡਰੋਨ ਡੇਗੇ ਵੀ, ਪਰ ਬਾਅਦ ਦੇ ਵਿੱਚ ਹਾਲਾਂਕਿ ਉਹ ਰੁਕ ਗਿਆ ਸਭ ਕੁਝ, ਪਰ ਫਿਰ ਵੀ ਇਹ ਮੰਨਿਆ ਜਾ ਰਿਹਾ ਕਿ ਹਲੇ ਇਹਤਿਆਤਨ ਜਿਹੜੇ ਹੈ ਕਦਮ, ਕਿਉਂਕਿ ਹਲੇ ਅਗਲੀ ਅਗਲੀਆਂ ਮੀਟਿੰਗਾਂ ਹੋਣੀਆਂ ਨੇ, ਉਹਨਾਂ ਦੇ ਵਿੱਚ ਗੱਲਬਾਤ ਹੋਣੀ ਹੈ, ਉਦੋਂ ਤੱਕ ਸਿਰਫ ਇੱਕ ਠਹਿਰਾਵ ਹੈ, ਇੱਕ ਸੀਜ਼ ਫਾਇਰ ਹੈ ਕਿ ਜਿਹੜੀ ਲੜਾਈ ਸੀ ਉਹ ਰੋਕੀ ਗਈ ਹੈ। ਸੋ ਉਸ ਨੂੰ ਲੈ ਕੇ ਇਹਤਿਆਤਨ ਕਦਮ ਫਿਰੋਜ਼ਪੁਰ ਦੇ ਵਿੱਚ ਔਰ ਪਠਾਨਕੋਟ ਦੇ ਵਿੱਚ ਚੱਕੇ ਜਾ ਰਹੇ ਨੇ। ਸੋ ਅੱਜ ਰਾਤ ਅੱਠ ਵਜੇ ਘਰਾਂ ਤੇ ਵਾਹਨਾਂ ਦੀਆਂ ਲਾਈਟਾਂ ਬੰਦ ਰੱਖਣ ਦੀ ਅਪੀਲ ਗਈ ਹੈ। ਸੋ ਸਾਡੇ ਸਹਿਯੋਗੀ ਵੱਖ-ਵੱਖ ਥਾਵਾਂ ਤੋਂ ਸਾਡੇ ਨਾਲ ਜੁੜ ਰਹੇ ਨੇ। ਨਪਿੰਦਰ ਬਰਾੜ ਸਾਡੇ ਸਹਿਯੋਗੀ ਫਿਰੋਜ਼ਪੁਰ ਤੋਂ ਜੁੜ ਰਹੇ ਨੇ। ਪਹਿਲਾਂ ਨਪਿੰਦਰ ਦਾ ਰੁਖ ਕਰਦੇ ਹਾਂ। ਸਾਡੇ ਨਾਲ ਰਾਜੀਵ ਸ਼ਰਮਾ ਜੁੜ ਰਹੇ ਨੇ ਸਾਡੇ ਸਹਿਯੋਗੀ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਨਪਿੰਦਰ, ਪਹਿਲਾਂ ਤੁਹਾਡੇ ਤੋਂ ਜਾਨਣਾ ਚਾਹਾਂਗੇ, ਫਿਰੋਜ਼ਪੁਰ ਦੇ ਵਿੱਚ ਆਪਾਂ ਰਾਤ ਵੀ ਗੱਲਬਾਤ ਕਰ ਰਹੇ ਸੀ, ਹਾਲਾਂਕਿ ਸਥਿਤੀ ਨਾਰਮਲ ਸੀ, ਪਰ ਇਹਤਿਆਤਨ ਗੱਲਾਂ ਦਾ ਧਿਆਨ ਰੱਖਣ ਦੀ ਜ਼ਰੂਰਤ ਹੈ ਜੇ ਜੇ ਨਵੇਂ ਆਰਡਰਸ ਨੂੰ ਦੇਖੀਏ।
ਵਿਜੇ, ਬਿਲਕੁਲ ਬੜਾ ਅਹਿਮ ਹੋ ਜਾਂਦਾ ਹੈ, ਕਿਉਂਕਿ ਜਿਸ ਤਰ੍ਹਾਂ ਦੀ ਸਥਿਤੀ ਦੇ ਵਿੱਚੋਂ ਲੰਘ ਰਹੇ ਆ, ਕਿਉਂਕਿ ਅੱਜ ਮੁੱਖ ਮੰਤਰੀ ਪੰਜਾਬ ਹੋਰਾਂ ਦਾ ਵੀ ਜਿਹੜਾ ਬਿਆਨ ਸਾਹਮਣੇ ਆਇਆ, ਉਸ ਤੋਂ ਇਲਾਵਾ ਜਿਹੜੇ ਸੈਂਟਰ ਜਾਂ ਸਾਡੀਆਂ ਫੋਰਸਸ ਦੇ ਜਿਹੜੇ ਬਿਆਨ ਆਏ, ਉਹਨਾਂ ਨੂੰ ਲੈ ਕੇ ਕਿਤੇ ਨਾ ਕਿਤੇ ਇਸ ਪਾਸੇ ਹਾਲੇ ਚੁਕੰਨੇ ਰਹਿਣ ਦੀ ਜ਼ਰੂਰਤ ਹੈ। ਹਾਲਾਂਕਿ ਸੀਜ਼ਫਾਇਰ ਚੱਲ ਰਿਹਾ, ਪਰ ਗੱਲਬਾਤ ਕੱਲ ਕੀਤੀ ਜਾਣੀ ਹੈ ਦੁਬਾਰਾ ਭਾਰਤ ਪਾਕਿਸਤਾਨ ਦੇ ਦਰਮਿਆਨ। ਔਰ ਕੱਲ ਜਿਸ ਤਰ੍ਹਾਂ ਦੀ ਘਟਨਾਵਾਂ ਸੀਜ਼ਫਾਇਰ ਤੋਂ ਬਾਅਦ ਸਾਹਮਣੇ ਆਈਆਂ ਸੀ, ਅਜਿਹੇ ਦੇ ਵਿੱਚ ਮੁੱਖ ਮੰਤਰੀ ਹੋਰਾਂ ਨੇ ਸਾਫ਼ ਕਰ ਦਿੱਤਾ ਸੀ ਕਿ ਅਜੇ ਰਿਸਕ ਹੈ ਜਿਹੜਾ ਉਹ ਨਹੀਂ ਲਿਆ ਜਾ ਸਕਦਾ, ਕਿਉਂਕਿ ਜਿਹੜਾ ਪਾਕਿਸਤਾਨ ਦਾ ਸੁਭਾਅ, ਜਿਹੜਾ ਪਾਕਿਸਤਾਨ ਦਾ ਰਵੱਈਆ, ਉਹਦੇ ਤੇ ਜ਼ਿਆਦਾ ਭਰੋਸਾ ਨਹੀਂ ਕੀਤਾ ਜਾ ਸਕਦਾ ਐਸੇ ਦੇ ਵਿੱਚ, ਕਿਉਂਕਿ ਜਮਾਂ ਬਾਰਡਰ ਤੇ ਬੈਠੇ ਆ, ਕੋਈ ਇਹ ਤਾਂ ਹੈ ਨਹੀਂਗਾ ਕਿ ਗਵਾਂਢੀ ਦੇ ਨਾਲ ਬਹੁਤ ਵੱਡੀ ਮਜ਼ਬੂਤ ਕੰਧ ਖੜੀ ਹੈ ਤੇ ਕੋਈ ਉਧਰੋਂ ਦਿੱਕਤ ਨਹੀਂ ਆ ਸਕਦੀ। ਐਸੇ ਦੇ ਵਿੱਚ ਜਿਹੜਾ ਆਦੇਸ਼ ਇਹੀ ਦਿੱਤਾ ਗਿਆ ਕਿ ਜਿਹੜੇ ਸਰਹੱਦੀ ਜ਼ਿਲ੍ਹੇ ਨੇ, ਖਾਸ ਕਰਕੇ ਜਿਵੇਂ ਫਿਰੋਜ਼ਪੁਰ ਆ, ਜਮਾਂ ਬਾਰਡਰ ਤੇ ਆ, ਫਿਰੋਜ਼ਪੁਰ ਦੇ ਜਿਹੜੇ ਡਿਪਟੀ ਕਮਿਸ਼ਨਰ ਨੇ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਬਲੈਕ ਆਊਟ ਆ ਜਿਹੜਾ ਉਹ ਤੁਸੀਂ ਆਪਣੇ ਆਪ ਹੀ ਜਿਹੜਾ ਹੈਗਾ ਮੰਨ ਕੇ ਚੱਲੋ ਕਿ ਤੁਸੀਂ ਘਰਾਂ ਦੀਆਂ ਲਾਈਟਾਂ ਬੰਦ ਰੱਖੋ, ਘਰਾਂ ਦੇ ਬਾਹਰ ਜਿਹੜਾ ਹੈਗਾ ਨਾ ਨਿਕਲਿਓ।
ਹੂੰ
ਉਹਨਾਂ ਨੇ ਆਪ ਲੋਕਾਂ ਨੂੰ ਇੱਕ ਤਰ੍ਹਾਂ ਦਾ ਇੱਕ ਸੁਜੈਸ਼ਨ ਸਮਝ ਲਓ ਕਿ ਪਬਲਿਕ ਹੈ ਜਿਹੜੀ ਉਹ ਆਪਣੇ ਆਪ ਹੀ ਆਪਣੇ ਬਚਾਅ ਦੇ ਵਿੱਚ ਲਾਈਟਾਂ ਬੰਦ ਰੱਖੇ।
ਹੂੰ ਹੂੰ
ਔਰ ਜਿਹੜਾ ਸਕੂਲ ਦੀ ਗੱਲ ਆ, ਬੇਸ਼ੱਕ ਜਿਹੜੇ ਸਿੱਖਿਆ ਮੰਤਰੀ ਨੇ ਉਹਨਾਂ ਨੇ ਸਾਫ਼ ਤੌਰ ਤੇ ਟਵੀਟ ਕੀਤਾ ਸੀ ਕਿ ਕੱਲ੍ਹ ਨੂੰ ਸਕੂਲ ਖੁੱਲਣਗੇ, ਪਰ ਫਿਰੋਜ਼ਪੁਰ ਦੇ ਵਿੱਚ ਸਾਫ਼ ਤੌਰ ਤੇ ਹਦਾਇਤ ਦਿੱਤੀ ਗਈ ਕਿ ਫਿਰੋਜ਼ਪੁਰ ਦੇ ਵਿੱਚ ਕੱਲ੍ਹ ਸਕੂਲ ਬੰਦ ਰਹਿਣਗੇ, ਤਾਂ ਕਿ ਪ੍ਰੋਪਰ ਜਦੋਂ ਕੱਲ੍ਹ ਗੱਲਬਾਤ ਵੀ ਹੋ ਜਾਏਗੀ, ਪ੍ਰੋਪਰ ਅੱਜ ਦੀ ਰਾਤ ਵੀ ਲੰਘ ਜਾਏਗੀ, ਕਾਫੀ ਚੀਜ਼ਾਂ ਕਲੀਅਰ ਹੋ ਜਾਣਗੀਆਂ।
ਹੂੰ ਹੂੰ
ਇਹਤਿਆਤਨ ਇਹ ਕਦਮ ਚੁੱਕਣ ਦੇ ਲਈ ਕਿਹਾ ਗਿਆ। ਹਾਲਾਂਕਿ ਘਬਰਾਉਣ ਵਾਲੀ ਇਹਦੇ ਵਿੱਚ ਗੱਲ ਨਹੀਂ ਹੈ, ਪਰ ਇਹਤਿਆਤਨ ਕਿ ਤੁਸੀਂ ਪ੍ਰੀਕਾਸ਼ਨਰੀ ਆਪਾਂ ਕਹਿ ਦਿੰਦੇ ਆ ਕਦਮ ਚੁੱਕਣੇ ਨੇ। ਔਰ ਇਹ ਖਾਸ ਕਰਕੇ ਇਹ ਚੀਜ਼ਾਂ ਜਿਹੜੀਆਂ ਨੇ ਤਾਂ ਕੀਤੀਆਂ ਜਾ ਰਹੀਆਂ ਨੇ ਵਿਜੇ, ਪ੍ਰਸ਼ਾਸਨ ਛੋਟੀ ਛੋਟੀ ਗੱਲ ਦੀ ਵੀ ਤਾਂ ਜਾਣਕਾਰੀ ਦੇ ਰਿਹਾ ਕਿ ਕਈ ਵਾਰ ਜਿਹੜੇ ਸੋਸ਼ਲ ਮੀਡੀਆ ਤੇ ਕਈ ਗਲਤ ਪ੍ਰਚਾਰ ਕਰਨ ਵਾਲੇ ਨੇ ਉਹ ਲੋਕਾਂ ਨੂੰ ਮਿਸਗਾਈਡ ਕਰ ਦਿੰਦੇ ਨੇ।
ਹੂੰ
ਜਿਵੇਂ ਕੱਲ ਜਦੋਂ ਸੀਜ਼ਫਾਇਰ ਤੋਂ ਬਾਅਦ ਵੀ ਉਲੰਘਣ ਹੋਇਆ ਸੀਜ਼ਫਾਇਰ ਦਾ, ਜੰਮੂ ਕਸ਼ਮੀਰ ਦੇ ਵਿੱਚ ਉਲੰਘਣ ਹੋਇਆ ਸੀ, ਉਸ ਤੋਂ ਬਾਅਦ ਵੀ ਕਈ ਸੋਸ਼ਲ ਮੀਡੀਆ ਵਾਲਿਆਂ ਨੇ ਅਜਿਹਾ ਪ੍ਰਚਾਰ ਕਰਨ ਦੀ ਕੋਸ਼ਿਸ਼ ਕੀਤੀ ਜਿਹੜੇ ਇੱਧਰ ਉੱਧਰ ਦੀਆਂ ਪੋਸਟਾਂ ਪਾ ਦਿੰਦੇ ਨੇ ਕਿ ਭਾਈ ਮੀਡੀਆ ਨੇ ਗਲਤ ਦਿਖਾਇਆ, ਸੀਜ਼ਫਾਇਰ ਦਾ ਉਲੰਘਣ ਨਹੀਂ ਹੋਇਆ।
ਹੂੰ
ਸ਼ਾਇਦ ਲੋਕ ਹੁਣ ਬੜੇ ਪੜ੍ਹੇ ਲਿਖੇ ਨੇ, ਲੋਕਾਂ ਨੂੰ ਪਤਾ ਹੈ ਕਿ ਕੱਲ ਜਿਹੜੇ ਜੰਮੂ ਕਸ਼ਮੀਰ ਦੇ ਮੁੱਖ ਮੰਤਰੀ ਨੇ ਉਮਰ ਅਬਦੁੱਲਾ, ਉਮਰ ਅਬਦੁੱਲਾ ਨੇ ਵੀ ਕਿਹਾ ਸੀ ਕਿ ਇਹ ਕੀ ਹੋਇਆ, ਸੀਜ਼ਫਾਇਰ ਨੂੰ ਕੀ ਹੋਇਆ।
ਹੂੰ
ਜਦੋਂ ਕਿ ਸੀਜ਼ਫਾਇਰ ਹੋ ਗਿਆ ਤਾਂ ਜਿਹੜੇ ਜੰਮੂ ਕਸ਼ਮੀਰ ਦੇ ਵਿੱਚ ਧਮਾਕੇ ਕਿੱਥੋਂ ਸੁਣੇ ਜਾ ਰਹੇ, ਕਿਉਂ ਸੁਣੇ ਜਾ ਰਹੇ ਆ? ਜੰਮੂ ਕਸ਼ਮੀਰ ਦੇ ਜੇ ਮੁੱਖ ਮੰਤਰੀ ਨੇ ਇਹ ਬਿਆਨ ਦਿੱਤਾ, ਇਹਦਾ ਮਤਲਬ ਸਾਫ਼ ਹੈ ਕਿ ਉੱਥੇ ਸੀਜ਼ਫਾਇਰ ਦਾ ਉਲੰਘਣ ਹੋਇਆ ਸੀ। ਤਾਂ ਅਜਿਹੇ ਦੇ ਵਿੱਚ ਜੋ ਖਬਰਾਂ ਜਦੋਂ ਅਸੀਂ ਜ਼ਿੰਮੇਵਾਰੀ ਦੇ ਨਾਲ ਲੋਕਾਂ ਨੂੰ ਦੱਸਦੇ ਹਾਂ ਤਾਂ ਹੀ ਦੱਸਦੇ ਹਾਂ ਕਿ ਲੋਕ ਚੁਕੰਨੇ ਰਹਿਣ, ਪਰ ਕੁਝ ਗੁੰਮਰਾਹਕੁੰਨ ਪ੍ਰਚਾਰ ਕਰਨ ਵਾਲੇ ਲੋਕ ਹੁੰਦੇ ਨੇ ਵਿਜੇ, ਜਿਨ੍ਹਾਂ ਨੂੰ ਆਪ ਨੂੰ ਸ਼ਾਇਦ ਨੌਲੇਜ ਨਹੀਂ ਹੁੰਦੀ, ਲੋਕਾਂ ਨੂੰ ਗੁੰਮਰਾਹ ਕਰ ਦਿੰਦੇ ਆ।
ਹੂੰ ਬਿਲਕੁਲ ਠੀਕ ਹੈ।
ਤਾਂ ਕਰਕੇ ਪ੍ਰਸ਼ਾਸਨ ਜਿਹੜਾ ਉਹ ਛੋਟੀ ਛੋਟੀ ਜਾਣਕਾਰੀ ਦੇ ਰਿਹਾ ਕਿ ਤੁਸੀਂ ਇਸ ਪਾਸੇ ਧਿਆਨ ਦਿਓ, ਰਿਸਕ ਨਹੀਂ ਲੈਣਾ ਤੇ ਟੈਨਸ਼ਨ ਨਹੀਂ ਲੈਣੀ, ਘਬਰਾਉਣਾ ਨਹੀਂ, ਪਰ ਚੁਕੰਨੇ ਰਹਿਣਾ, ਲਾਈਟਾਂ ਬੰਦ ਰੱਖਣੀਆਂ ਔਰ ਬਿਨਾਂ ਵਜ੍ਹਾ ਬਾਹਰ ਨਹੀਂ ਨਿਕਲਣਾ।
ਹੂੰ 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 ਹੂੰ
ਕੱਲ ਫਿਰੋਜ਼ਪੁਰ ਦੇ ਸਕੂਲ ਵੀ ਜਿਹੜੇ ਨੇ ਉਹ ਬੰਦ ਰੱਖਣ ਦੀ ਹਦਾਇਤ ਦਿੱਤੀ ਗਈ ਹੈ। ਉਸ ਤੋਂ ਅੱਗੇ ਜਿਹੜੇ ਸਟੈਪ ਬਾਈ ਸਟੈਪ ਜੇ ਮਾਹੌਲ ਜਿਵੇਂ ਜਿਵੇਂ ਸੁਖਾਵਾਂ ਹੋਏਗਾ, ਹੌਲੀ ਹੌਲੀ ਕਰਕੇ ਜ਼ਿੰਦਗੀ ਜਿਹੜੀ ਆ ਉਹ ਸਮੂਥ ਹੋਣ ਲੱਗੇਗੀ। ਜੀ।
ਠੀਕ ਹੈ। ਰਾਜੀਵ, ਅੰਮ੍ਰਿਤਸਰ ਦੇ ਵਿੱਚ ਕਿਸ ਤਰੀਕੇ ਦੀ ਸਥਿਤੀ ਹੈ? ਕਿ ਉੱਥੇ ਵੀ ਕੁਝ ਐਸੇ ਆਰਡਰਸ ਨੇ?
ਸਾਰਾ ਯਾਤਾਯਾਤ ਚੱਲ ਰਿਹਾ। ਹਾਲਾਂਕਿ ਐਤਵਾਰ ਹੈ, ਇਸ ਕਰਕੇ ਬਾਜ਼ਾਰ ਥੋੜੇ ਬੰਦ ਜ਼ਰੂਰ ਨੇ, ਪਰ ਸਵੇਰ ਵੇਲੇ ਦੁਕਾਨਾਂ ਵੀ ਖੁੱਲੀਆਂ ਸੀ। ਲੋਕ ਅੱਜ ਅਸੀਂ ਸਵੇਰੇ ਸਵੇਰੇ ਗੱਲ ਕੀਤੀ, ਸੈਰ ਕਰਨ ਦੇ ਲਈ ਵੀ ਲੋਕ ਨਿਕਲੇ, ਸ਼ਾਮ ਨੂੰ ਵੀ ਸੈਰ ਵਾਲੇ ਲੋਕ ਨਿਕਲੇ ਨੇ। ਪਰ ਹੁਣ ਜਿਸ ਤਰੀਕੇ ਦੇ ਨਾਲ ਜਿਹੜੇ ਨਾਲ ਲੱਗਦੇ ਜ਼ਿਲ੍ਹੇ ਨੇ, ਗੁਰਦਾਸਪੁਰ ਹੋਵੇ ਜਾਂ ਫਿਰੋਜ਼ਪੁਰ, ਫਾਜ਼ਿਲਕਾ, ਤਾਂ ਜਿੱਦਾਂ ਦੀਆਂ ਉੱਥੋਂ ਜਾਣਕਾਰੀਆਂ ਮਿਲ ਰਹੀਆਂ ਨੇ, ਪਠਾਨਕੋਟ ਤੋਂ ਵੀ ਇਹ ਖਬਰ ਆ ਰਹੀ ਹੈ ਕਿ ਸ਼ਾਮ ਨੂੰ ਜੋ ਹੈ ਬਲੈਕ ਆਊਟ ਹੋਏਗਾ। ਤਾਂ ਇਸ ਕਰਕੇ ਅੰਦਾਜ਼ਾ ਇਹੀ ਲਗਾਇਆ ਜਾ ਸਕਦਾ, ਕਿਉਂਕਿ ਕੱਲ ਵੀ ਸਭ ਤੋਂ ਲੇਟ ਅੰਮ੍ਰਿਤਸਰ ਦੇ ਵਿੱਚ ਬਲੈਕ ਆਊਟ ਹੋਇਆ ਸੀ।
ਹੂੰ
ਹਾਲਾਂਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਪਹਿਲਾਂ ਤੋਂ ਹੀ ਇਹ ਆਦੇਸ਼ ਜਾਰੀ ਕਰ ਦਿੱਤੇ ਗਏ, ਪਰ ਅੰਮ੍ਰਿਤਸਰ ਦੇ ਵਿੱਚ ਸਾਢੇ ਨੌ ਵਜੇ ਦੇ ਆਸ-ਪਾਸ ਜੋ ਹੈ ਉਹ ਬਲੈਕ ਆਊਟ ਦਾ ਆਦੇਸ਼ ਆਇਆ। ਹਾਲਾਂਕਿ ਉਸ ਤੋਂ ਪਹਿਲਾਂ ਕੁਝ ਗਲਤ ਖਬਰਾਂ ਜਿਹੜੀਆਂ ਨੇ ਉਹ ਨਸ਼ਰ ਹੋਈਆਂ ਕੁਝ ਚੈਨਲਾਂ ਵੱਲੋਂ ਜਾਂ ਸੋਸ਼ਲ ਮੀਡੀਆ ਵੱਲੋਂ। ਉਸ ਤੋਂ ਬਾਅਦ ਵੀ ਕਿਹਾ ਜਾ ਰਿਹਾ ਕਿ ਪ੍ਰਸ਼ਾਸਨ ਵੱਲੋਂ ਇਹਤਿਆਤਨ ਜਿਹੜਾ ਫੈਸਲਾ ਲਿਆ ਗਿਆ। ਹੁਣ ਦੂਸਰੇ ਪਾਸੇ ਦੇਖੀਏ ਤਾਂ ਪੰਜਾਬ ਸਰਕਾਰ ਨੇ ਜਿਹੜੇ ਸਕੂਲ ਨੇ ਜਾਂ ਜਿਹੜੇ ਸਿੱਖਿਅਕ ਸੰਸਥਾਨ ਨੇ ਉਹ ਵੀ ਖੋਲ੍ਹਣ ਦਾ ਫੈਸਲਾ ਲੈ ਲਿਆ। ਤਾਂ ਇਸ ਤੋਂ ਇਹ ਲੱਗ ਰਿਹਾ ਕਿ ਹੌਲੀ-ਹੌਲੀ ਹਾਲਾਤ ਜਿਹੜੇ ਉਹ ਸੁਖਾਵੇਂ ਹੋ ਰਹੇ ਆ, ਪਰ ਕਿਤੇ ਨਾ ਕਿਤੇ ਇਹਤਿਆਤਨ, ਕਿਉਂਕਿ ਰਾਤ ਦਾ ਵੇਲਾ ਬਹੁਤ ਜ਼ਿਆਦਾ ਸੈਂਸਿਟਿਵ ਹੁੰਦਾ ਹੈ, ਬਹੁਤ ਜ਼ਿਆਦਾ ਉਸ ਵੇਲੇ ਧਿਆਨ ਰੱਖਣ ਦੀ ਲੋੜ ਹੁੰਦੀ ਹੈ ਕਿ ਲੋਕ ਭਾਵੇਂ ਉਸ ਵੇਲੇ ਆਪਣੇ ਘਰਾਂ ਦੇ ਵਿੱਚ ਆਰਾਮ ਕਰ ਰਹੇ ਹੁੰਦੇ, ਪਰ ਸਰਹੱਦਾਂ ਤੇ ਤਾਇਨਾਤ ਬੀਐਸਐਫ ਦੇ ਨਾਲ ਨਾਲ ਜਿਹੜੀ ਸਾਡੀ ਆਰਮੀ ਹੈ, ਏਅਰ ਫੋਰਸ ਹੈ, ਉਸ ਨੂੰ ਬਹੁਤ ਜ਼ਿਆਦਾ ਅਲਰਟ ਰਹਿਣਾ ਪੈਂਦਾ ਹੈ ਔਰ ਰਾਤ ਨੂੰ ਹੀ ਦੁਸ਼ਮਣ ਦੇਸ਼ ਜਿਹੜਾ ਜਾਂ ਦੇਸ਼ ਵਿਰੋਧੀ ਤਾਕਤਾਂ ਨੇ ਉਹ ਕੋਈ ਨਾ ਕੋਈ ਹਮਲੇ ਵਰਗੀ ਸਾਜ਼ਿਸ਼ ਰਚ ਸਕਦੀਆਂ, ਤੇ ਇਸ ਕਰਕੇ ਲੋਕਾਂ ਦੇ ਕੋਲੋਂ ਹਮੇਸ਼ਾ ਹੀ ਪ੍ਰਸ਼ਾਸਨ ਦੇ ਵੱਲੋਂ ਸਹਿਯੋਗ ਸਹਿਯੋਗ ਜਿਹੜਾ ਉਹ ਮੰਗਿਆ ਜਾਂਦਾ ਰਿਹਾ। ਜੇਕਰ ਮੈਂ ਕੱਲ ਦੀ ਵੀ ਗੱਲ ਕਰਾਂ ਤਾਂ ਕੱਲ ਰਾਤ ਨੂੰ ਸਾਢੇ ਨੌ ਵਜੇ ਜਿਹੜਾ ਬਲੈਕ ਆਊਟ ਹੈ ਉਹ ਲਗਾਉਣ ਦੇ ਹੁਕਮ ਜਾਰੀ ਕੀਤੇ ਗਏ। ਬਾਅਦ ਦੇ ਵਿੱਚ ਸਵੇਰੇ ਚਾਰ ਵਜੇ ਇੱਕ ਫੇਰ ਮੈਸੇਜ ਵੀ ਆਇਆ, ਸਾਇਰਨ ਵੀ ਵੱਜੇ ਔਰ ਉਸ ਵੇਲੇ ਕਿਹਾ ਗਿਆ ਕਿ ਇਸ ਬਲੈਕ ਆਊਟ ਨੂੰ ਅੱਗੇ ਵਧਾਇਆ ਜਾ ਰਿਹਾ, ਪਰ ਲੋਕ ਘਬਰਾਉਣ ਨਾ। ਫਿਰ ਸਾਢੇ ਪੰਜ ਛੇ ਵਜੇ ਦੇ ਆਸ-ਪਾਸ ਮੁੜ ਤੋਂ ਇੱਕ ਮੈਸੇਜ ਦੇ ਕੇ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਗਈ ਕਿ ਸ਼ਹਿਰ ਦੇ ਵਿੱਚ ਬਲੈਕ ਆਊਟ ਹਟਾ ਦਿੱਤਾ ਗਿਆ ਹੈ, ਬਿਜਲੀ ਦੀ ਮੁੜ ਬਹਾਲੀ ਕਰ ਦਿੱਤੀ ਗਈ ਹੈ, ਪਰ ਅਸੀਂ ਰੈੱਡ ਅਲਰਟ ਦੇ ਘੇਰੇ ਦੇ ਅਧੀਨ ਹਾਂ। ਬਾਅਦ ਦੇ ਵਿੱਚ ਫਿਰ ਸਾਢੇ ਅੱਠ ਵਜੇ ਦੇ ਆਸ-ਪਾਸ ਇਹ ਮੈਸੇਜ ਆਇਆ ਕਿ ਅਸੀਂ ਹੁਣ ਰੈੱਡ ਅਲਰਟ ਦੇ ਘੇਰੇ ਦੇ ਵਿੱਚੋਂ ਬਾਹਰ ਹਾਂ, ਆਮ ਦਿਨਾਂ ਦੇ ਵਾਂਗ ਆਮ ਰੂਟੀਨ ਜਿਹੜੀ ਹੈ ਉਸ ਮੁਤਾਬਕ ਲੋਕ ਆਪਣੇ ਕੰਮਾਂ ਕਾਰਾਂ ਤੇ ਆ ਜਾ ਸਕਦੇ ਨੇ।
ਹੂੰ
ਤਾਂ ਹੁਣ ਤੱਕ ਉਹੀ ਨਿਯਮ ਲਾਗੂ ਨੇ, ਪਰ ਦੇਰ ਸ਼ਾਮ ਅੰਦਾਜ਼ਾ ਲੱਗ ਰਿਹਾ ਕਿ ਬਲੈਕ ਆਊਟ ਲਗਾਉਣ ਦੀ, ਕਿਉਂਕਿ ਜਿਸ ਤਰ੍ਹਾਂ ਬਾਕੀ ਡਿਪਟੀ ਕਮਿਸ਼ਨਰਾਂ ਦੇ ਜਿਹੜੇ ਆਰਡਰ ਨੇ ਜੇਕਰ ਉਹ ਪੜ੍ਹੀਏ ਤਾਂ ਉਸ ਦੇ ਵਿੱਚ ਵੀ ਇਹੀ ਵਰਤਿਆ ਗਿਆ ਕਿ ਸਥਿਤੀ ਬਿਲਕੁਲ ਨਿਯੰਤਰਣ ਦੇ ਵਿੱਚ ਹੈ, ਕਿਸੇ ਤਰ੍ਹਾਂ ਦੀ ਘਬਰਾਉਣ ਦੀ ਲੋੜ ਨਹੀਂ ਹੈ, ਪਰ ਇਹਤਿਆਤਨ ਜਿਹੜਾ ਉਹ ਬਲੈਕ ਆਊਟ ਕੀਤਾ ਜਾ ਰਿਹਾ। ਤਾਂ ਇਸ ਕਰਕੇ ਅੰਮ੍ਰਿਤਸਰ ਦੇ ਵਿੱਚ ਵੀ ਅੰਦਾਜ਼ਾ ਲਾਇਆ ਜਾ ਸਕਦਾ ਕਿ ਇੱਕ ਵਾਰ ਮੈਂ ਤਸਵੀਰ ਦਿਖਾ ਦਿਆਂ, ਕਿਉਂਕਿ ਲੋਕ ਜਿਹੜੇ ਘਰਾਂ ਦੇ ਵਿੱਚ ਬੈਠੇ ਹੁੰਦੇ ਨੇ ਉਹਨਾਂ ਨੂੰ ਕਈ ਵਾਰ ਇੰਜ ਲੱਗਦਾ ਕਿ ਪਤਾ ਨਹੀਂ ਹੜਤਾਲ ਵਰਗੇ ਜਾਂ ਕਰਫਿਊ ਵਰਗੇ ਹਾਲਾਤ ਨੇ। ਤਾਂ ਸ਼ਹਿਰ ਦੇ ਵਿੱਚ ਆਰਾਮ ਦੇ ਨਾਲ ਪੁਲਿਸ ਆਪਣੀ ਡਿਊਟੀ ਤੇ ਤੈਨਾਤ ਹੈ, ਲੋਕ ਆਪਣੇ ਕੰਮਾਂ ਕਾਰਾਂ ਤੇ ਜਾ ਰਹੇ ਨੇ, ਦੁਕਾਨਾਂ ਬਿਲਕੁਲ ਖੁੱਲੀਆਂ ਹੋਈਆਂ ਨੇ, ਕਿਸੇ ਤਰ੍ਹਾਂ ਦੀ ਕੋਈ ਟੈਨਸ਼ਨ ਵਾਲੀ ਜਾਂ ਪੈਨਿਕ ਕ੍ਰੀਏਟ ਕਰਨ ਵਾਲੀ ਗੱਲ ਨਹੀਂ ਹੈ। ਤੁਸੀਂ ਦੇਖੋ ਕਿ ਗੱਡੀਆਂ ਦੇ ਲੰਬੇ ਲੰਬੇ ਜਿਹੜੇ ਤੁਸੀਂ ਦੇਖੋ ਜਾਮ ਲੱਗੇ ਹੋਏ ਨਜ਼ਰ ਆ ਰਹੇ ਨੇ, ਟ੍ਰੈਫਿਕ ਵਿਵਸਥਾ ਆਮ ਦਿਨਾਂ ਦੇ ਵਾਂਗ ਚੱਲਦੀ ਹੋਈ ਨਜ਼ਰ ਆ ਰਹੀ ਹੈ। ਪਰ ਕਿਉਂਕਿ ਸਵੇਰ ਤੋਂ ਸਾਨੂੰ ਵੀ ਲਗਾਤਾਰ ਫੋਨ ਆ ਰਹੇ ਸੀ ਲੋਕਾਂ ਦੇ ਕਿ ਕੀ ਅੱਜ ਬਲੈਕ ਆਊਟ ਹੋਏਗਾ ਜਾਂ ਨਹੀਂ, ਤਾਂ ਇੱਕ ਹਾਲਾਂਕਿ ਲਗਾਤਾਰ ਅਸੀਂ ਇਹ ਚੀਜ਼ ਸਮਝਾਉਂਦੇ ਵੀ ਆ ਰਹੇ ਹਾਂ ਕਿ ਇੱਕ ਜਿਹੜੀ ਮੌਕ ਡਰਿਲ ਹੁੰਦੀ ਹੈ ਸਿਰਫ ਉਹਦਾ ਸਮਾਂ ਤੈਅ ਹੁੰਦਾ ਕਿ ਇੰਨੇ ਤੋਂ ਇੰਨੇ ਸਮਾਂ ਜਿਹੜਾ ਉਹ ਬਲੈਕ ਆਊਟ ਦਾ, ਇੰਨੇ ਤੋਂ ਇੰਨੇ ਮੌਕ ਡਰਿਲ ਦਾ।
ਹੂੰ
ਉਸ ਤੋਂ ਬਾਅਦ ਪ੍ਰਸ਼ਾਸਨ ਔਰ ਫੌਜ, ਹਾਲਾਂਕਿ ਫੌਜ ਦੇ ਆਦੇਸ਼ਾਂ ਤੋਂ ਬਾਅਦ ਪ੍ਰਸ਼ਾਸਨ ਤੈਅ ਕਰਦਾ ਹੈ ਕਿ ਬਲੈਕ ਆਊਟ ਕਰਨਾ ਹੈ ਜਾਂ ਨਹੀਂ, ਰੈੱਡ ਅਲਰਟ ਜਾਰੀ ਕਰਨਾ ਹੈ ਜਾਂ ਨਹੀਂ।
ਹੂੰ
ਤਾਂ ਫਿਲਹਾਲ ਅੰਦਾਜ਼ਾ ਜ਼ਰੂਰ ਲਗਾਇਆ ਜਾ ਰਿਹਾ, ਹਾਲੇ ਤੱਕ ਕਿਸੇ ਤਰ੍ਹਾਂ ਦਾ ਕੋਈ ਮੈਸੇਜ ਜਿਹੜਾ ਉਹ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਾਂ ਡਿਪਟੀ ਕਮਿਸ਼ਨਰ ਦੇ ਵੱਲੋਂ ਨਹੀਂ ਆਇਆ। ਪਰ ਜਿਸ ਤਰੀਕੇ ਦੇ ਨਾਲ ਕੱਲ ਵੀ ਇਸੇ ਤਰ੍ਹਾਂ ਹੋਇਆ ਸੀ ਕਿ ਬਾਕੀ ਸਾਰੇ ਜਿਹੜੇ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਵਿੱਚ ਬਲੈਕ ਆਊਟ ਜੋ ਹੈ ਕਰਨ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ, ਹਾਲਾਂਕਿ ਅੰਮ੍ਰਿਤਸਰ ਬਿਲਕੁਲ ਸਰਹੱਦ ਦੇ ਨਾਲ ਲੱਗਦਾ ਜ਼ਿਲ੍ਹਾ ਵੀ ਹੈ ਔਰ ਬਹੁਤ ਸਾਰੇ ਇਲਾਕੇ ਜਿਹੜੇ ਬਿਲਕੁਲ ਕੰਡਿਆਲੀ ਦੇ ਤਾਰ ਦੇ ਨਾਲ ਲੱਗਦੇ ਨੇ, ਹਵਾਈ ਅੱਡਾ ਅੰਮ੍ਰਿਤਸਰ ਦੇ ਵਿੱਚ ਹੈ ਔਰ ਇਸ ਕਰਕੇ ਜੋ ਹੈ ਇਹਤਿਆਤਨ ਬਲੈਕਆਊਟ ਜ਼ਰੂਰ ਕੀਤਾ ਗਿਆ ਸੀ, ਪਰ ਹਾਲੇ ਤੱਕ ਮੈਸੇਜ ਨਹੀਂ ਆਇਆ। ਜਿੱਦਾਂ ਹੀ ਉਹ ਆਦੇਸ਼ ਸਾਡੇ ਤੱਕ ਪਹੁੰਚੇਗਾ ਤਾਂ ਉਹ ਵੀ ਜਾਣਕਾਰੀ ਅਸੀਂ ਆਪਣੇ ਦਰਸ਼ਕਾਂ ਦੇ ਨਾਲ ਸਾਂਝੀ ਜ਼ਰੂਰ ਕਰਾਂਗੇ।
ਹੂੰ
ਜੀ ਵਿਜੇ।
ਅੱਛਾ, ਪਠਾਨਕੋਟ ਦਾ ਰੁਖ ਕਰ ਲੈਂਦੇ ਆ। ਪੰਕਜ ਕਪਾਹੀ ਸਾਡੇ ਸਹਿਯੋਗੀ ਪਠਾਨਕੋਟ ਤੋਂ ਜੁੜੇ ਹੋਏ ਨੇ। ਪੰਕਜ, ਪਠਾਨਕੋਟ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ ਸੱਤ ਵਜੇ ਤੋਂ ਬਲੈਕ ਆਊਟ ਰਹੇਗਾ, ਇਹਤਿਆਤਨ ਕਦਮ ਨੇ ਜਾਂ ਕਿਸੇ ਤਰੀਕੇ ਦਾ ਅਲਰਟ ਹੈ?
ਆ ਦੇਖੋ, ਕੱਲ ਤਕਰੀਬਨ ਰਾਤ ਪੌਣੇ ਨੌਂ ਵਜੇ ਦੇ ਕਰੀਬ ਦੋ ਤੋਂ ਤਿੰਨ ਡਰੋਨ ਜਿਹੜੇ ਨੇ ਉਹ ਪਠਾਨਕੋਟ ਦੇ ਵਿੱਚ ਦੇਖੇ ਗਏ। ਸਵੇਰੇ ਤਕਰੀਬਨ ਪੌਣੇ ਪੰਜ ਵਜੇ ਦੇ ਕਰੀਬ ਚਾਰ ਤੋਂ ਪੰਜ ਡਰੋਨ ਜਿਹੜੇ ਨੇ ਉਹ ਪਠਾਨਕੋਟ ਦੇ ਦੋ ਤਿੰਨ ਇਲਾਕੇ ਦੇ ਵਿੱਚ ਦੇਖੇ ਗਏ ਔਰ ਉਸ ਨੂੰ ਹਵਾ ਦੇ ਵਿੱਚ ਹੀ ਤਬਾਹ ਕਰ ਦਿੱਤਾ। ਭਾਰਤ ਦਾ ਜਿਹੜਾ ਕਾਊਂਟਰ ਡਰੋਨ ਸਿਸਟਮ ਹੈ, ਉਸਨੇ ਤਬਾਹ ਕਰ ਦਿੱਤਾ।
ਹੂੰ
ਇਸੇ ਵਜ੍ਹਾ ਕਰਕੇ, ਕਿਉਂਕਿ ਪਾਕਿਸਤਾਨ ਤੇ ਭਰੋਸਾ ਨਹੀਂ ਕੀਤਾ ਜਾ ਸਕਦਾ, ਪਾਕਿਸਤਾਨ ਤੇ ਯਕੀਨ ਨਹੀਂ ਕੀਤਾ ਜਾ ਸਕਦਾ, ਔਰ ਪਠਾਨਕੋਟ ਤੇ ਸਭ ਤੋਂ ਵੱਧ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਕਿਉਂਕਿ ਇੱਥੇ ਏਅਰਬੇਸ ਹੈ, ਜੰਮੂ ਦੇ ਬਿਲਕੁਲ ਨਾਲ ਲੱਗਦਾ ਹੈ ਔਰ ਇਸ ਨੂੰ ਸੌਫਟ ਟਾਰਗੇਟ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਹੂੰ
ਔਰ ਇਸੇ ਵਜ੍ਹਾ ਕਰਕੇ ਇਹਤਿਆਤਨ ਦੇ ਤੌਰ ਤੇ ਹੁਣ ਤੋਂ ਤਕਰੀਬਨ ਪੈਂਤੀ ਚਾਲੀ ਮਿੰਟ ਪਹਿਲਾਂ ਪ੍ਰਸ਼ਾਸਨ ਵੱਲੋਂ ਇਹ ਜਾਣਕਾਰੀ ਦਿੱਤੀ ਗਈ। ਹਾਲਾਂਕਿ ਸ਼ਹਿਰ ਦੇ ਵਿੱਚ ਲੋਕਾਂ ਨੂੰ ਇਸ ਬਾਬਤ ਜ਼ਿਆਦਾ ਜਾਣਕਾਰੀ ਨਹੀਂ ਹੈ।
ਹੂੰ
ਤਸਵੀਰਾਂ ਦਿਖਾਊਂਗਾ, ਨਾਲ ਨਾਲ ਗੱਲਬਾਤ ਕਰੂੰਗਾ ਵਿਜੇ, ਕਿਉਂਕਿ ਤਸਵੀਰਾਂ ਦਿਖਾਣੀਆਂ ਬੇਹੱਦ ਜ਼ਰੂਰੀ ਨੇ। ਇਸ ਪਾਸੇ ਦੇਖੋ ਤੁਹਾਨੂੰ, ਕਿਉਂਕਿ ਐਤਵਾਰ ਦਾ ਦਿਨ ਹੈ, ਕਈ ਦਿਨਾਂ ਬਾਅਦ ਬਾਜ਼ਾਰ ਜਿਹੜਾ ਖੁੱਲ ਕੇ ਜਿਹੜਾ ਖੁੱਲਿਆ ਹੋਇਆ, ਕਿਉਂਕਿ ਪਿਛਲੇ ਤਿੰਨ ਚਾਰ ਦਿਨਾਂ ਤੋਂ ਘਬਰਾਹਟ ਸੀ ਕੀ ਹੋਏਗਾ, ਜੰਗ ਚੱਲ ਰਹੀ ਹੈ, ਪਠਾਨਕੋਟ ਤੇ ਵੱਧ ਡਰੋਨ ਹਮਲੇ ਹੋ ਰਹੇ ਨੇ, ਤਾਂ ਦੁਕਾਨਦਾਰ ਵੀ ਕਹਿ ਰਹੇ ਸੀਗੇ ਕਿ ਕੰਮ ਵੀ ਠੱਪ ਹੈ, ਦੁਕਾਨ ਅਸੀਂ ਚੰਗੀ ਤਰ੍ਹਾਂ ਨਾਲ ਖੋਲ ਵੀ ਨਹੀਂ ਸਕਦੇ, ਜੇ ਖੋਲਦੇ ਹਾਂ ਤਾਂ ਟੈਨਸ਼ਨ ਚ ਹੁੰਨੇ ਆ ਕਿ ਹੋਏਗਾ ਕੀ।
ਹੂੰ
ਹਾਲਾਂਕਿ ਕੱਲ ਜਿਵੇਂ ਹੀ ਇਸ ਗੱਲ ਦਾ ਫੈਸਲਾ ਹੋਇਆ ਕਿ ਦੋਵਾਂ ਮੁਲਕਾਂ 'ਚ ਲੜਾਈ ਨਹੀਂ ਹੋਏਗੀ ਅਮਰੀਕਾ ਨੇ ਦਖਲ ਦੇਣ ਤੋਂ ਬਾਅਦ, ਤਾਂ ਖੁਸ਼ੀ ਜ਼ਾਹਰ ਪਠਾਨਕੋਟ ਦੇ ਵਿੱਚ ਕੀਤੀ ਗਈ, ਲੱਡੂ ਵੰਡੇ ਗਏ ਔਰ ਇਹ ਕਿਹਾ ਕਿ ਜੰਗ ਮਸਲੇ ਦਾ ਹੱਲ ਨਹੀਂ ਹੈ, ਕਿਉਂਕਿ ਜੰਗ ਆਪਣੇ ਆਪ ਦੇ ਵਿੱਚ ਇੱਕ ਮਸਲਾ ਹੈ ਔਰ ਜੰਗਾਂ ਨਹੀਂ ਹੋਣੀਆਂ ਚਾਹੀਦੀਆਂ, ਕਿਉਂਕਿ ਪਠਾਨਕੋਟ 'ਚ ਬਹੁਤ ਸਾਰੇ ਲੋਕਾਂ ਨੇ ਘਰ ਛੱਡ ਕੇ ਆਪਣੇ ਰਿਸ਼ਤੇਦਾਰਾਂ ਦੇ ਘਰ ਚਲੇ ਗਏ। ਜਿਹੜੇ ਇੱਥੇ ਪ੍ਰਵਾਸੀ ਆਏ ਹੋਏ ਸੀ, ਬਿਹਾਰ ਯੂਪੀ ਤੋਂ ਆਏ ਹੋਏ ਸੀਗੇ, ਉਹ ਵਾਪਸ ਬਿਹਾਰ ਯੂਪੀ ਚਲੇ ਗਏ। ਇਹ ਦੇਖੋ, ਕਿਉਂਕਿ ਐਤਵਾਰ ਦਾ ਦਿਨ ਹੈ, ਐਤਵਾਰ ਦੇ ਦਿਨ ਇੱਥੇ ਫੜੀ ਵੀ ਲੱਗਦੀ ਹੈ, ਤਾਂ ਉਹ ਮੰਜੇ ਜਿਹੜੇ ਨੇ ਲੱਗੇ ਹੋਏ ਤੁਹਾਨੂੰ ਨਜ਼ਰ ਆਣਗੇ। ਇੱਥੇ ਲੋਕ ਮੰਜਿਆਂ ਤੇ ਆਪਣੇ ਕੱਪੜੇ ਵੇਚਦੇ ਹੋਏ ਨਜ਼ਰ ਆਣਗੇ। ਬਹੁਤ ਸਾਰੇ ਲੋਕ ਨੇ। ਪਤਾ ਹੈ ਕਿ ਅੱਜ ਸ਼ਾਮ ਸੱਤ ਵਜੇ ਬਲੈਕ ਆਊਟ ਹੈ ਜਾਂ ਨਹੀਂ? ਜਾਣਕਾਰੀ ਹੈ? ਨਹੀਂ, ਨਹੀਂ ਜਾਣਕਾਰੀ ਹੈ। ਸ਼ਾਮ ਨਹੀਂ ਜਾਣਕਾਰੀ, ਨਹੀਂ ਜਾਣਕਾਰੀ। ਪਤਾ ਹੈ ਸ਼ਾਮ ਨੂੰ ਸੱਤ ਵਜੇ ਬਲੈਕ ਆਊਟ ਹੋ ਰਿਹਾ ਹੈ? ਅੱਜ ਫਿਰ ਪਠਾਨਕੋਟ ਦੇ ਵਿੱਚ ਬਲੈਕ ਆਊਟ ਹੋ ਰਿਹਾ, ਪਤਾ ਸ਼ਾਮ ਦੀ ਜਾਣਕਾਰੀ ਹੈ?
ਦੁਕਾਨਾਂ ਸੱਤ ਵਜੇ ਬੰਦ ਕਰ ਦੋਗੇ?
ਕਰ ਦਾਂਗੇ ਜੀ, ਕਰ ਦਾਂਗੇ।
ਪ੍ਰਸ਼ਾਸਨ ਨੇ ਦੱਸਿਆ ਕਿ ਨਹੀਂ ਦੱਸਿਆ?
ਹਾਲੇ ਨਹੀਂ ਦੱਸਿਆ ਕੁਛ ਵੀ।
ਪਤਾ ਹੈ ਸੱਤ ਵਜੇ ਬਲੈਕਆਊਟ ਅੱਜ ਫੇਰ ਹੋ ਰਿਹਾ? ਕਿੰਨੀ ਕਿੰਨੀ ਕੁ ਦੇਰ ਪਹਿਲਾਂ ਪਤਾ ਲੱਗਾ?
ਇਹ ਸਾਨੂੰ ਜੀ ਪੰਦਰਾਂ ਵੀਹ ਮਿੰਟ ਪਹਿਲੇ ਪਤਾ ਲੱਗਿਆ।
ਪੰਦਰਾਂ ਵੀਹ ਮਿੰਟ ਪਹਿਲਾਂ ਪੁਲਿਸ ਆ ਕੇ ਦੱਸ ਕੇ ਗਈ?
ਹਾਂਜੀ, ਨਹੀਂ ਨਹੀਂ, ਸਾਨੂੰ ਆਪੇ ਨਿਊਜ਼ ਚ ਪੜਿਆ ਜੀ।
ਨਿਊਜ਼ ਤੇ ਪੜਿਆ ਸੀਗਾ।
ਹਾਂਜੀ ਹਾਂਜੀ, ਬਿਲਕੁਲ ਜੀ, ਸਾਹਮਣੇ ਹੈ ਜੀ, ਬਿਲਕੁਲ ਖਤਮ ਕਰ ਰਹੇ ਹੁਣ।
ਤਾਂ ਹੁਣ ਬੰਦ ਕਰ ਰਹੇ ਫਿਰ ਦੁਕਾਨਾਂ? ਕੀ ਮਾਹੌਲ ਕੀ ਨਜ਼ਰ ਆਉਂਦਾ?
ਮਾਹੌਲ ਤੇ ਦੇਖੋ ਤੁਹਾਡੇ ਸਾਹਮਣੇ ਹੀ ਹੈ।
ਹਾਂ,
ਮਾਹੌਲ ਤੇ ਸਭ ਥੋੜੀ ਪਬਲਿਕ ਤੇ ਪੈਨਿਕ ਹੁੰਦੀ ਹੈ।
ਜੰਗ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ?
ਵੀ ਦੇਖੋ, ਇਸ ਲਈ ਸਾਰੀ ਪਬਲਿਕ ਦਾ ਮੂਡ ਬਣਿਆ ਪਿਆ।
ਕੀ
ਹੋਣੀ ਚਾਹੀਦੀ ਹੈ, ਤੇ ਕਹਿੰਦੇ ਹੋਣੀ ਚਾਹੀਦੀ ਹੈ।
ਆਰ ਪਾਰ ਕਰੋ।
ਬਿਲਕੁਲ ਹੋਣਾ ਚਾਹੀਦਾ ਜੀ, ਕਿਉਂ ਨਹੀਂ ਹੋਣਾ ਚਾਹੀਦਾ?
ਹਾਂ, ਜੰਗ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ।
ਜੰਗ ਦੇਖੋ, ਜੰਗ 'ਚ ਫਾਇਦਾ ਤਾਂ ਕੋਈ ਨਹੀਂ ਹੈਗਾ ਕਿਸੇ ਪਾਸੇ ਦਾ ਵੀ।
ਹਾਂ ਹੂੰ
ਸਭ ਤੋਂ ਵੱਡੀ ਗੱਲ ਤੇ ਇਹ ਹੈ ਕਿ ਜੰਗ ਦੇ ਵਿੱਚ ਕੋਈ ਫਾਇਦਾ ਨਹੀਂ ਹੈ।
ਹਾਂ, ਕੀ ਕਹਿ ਰਹੇ ਹੋ?
ਅਗਰ ਕੋਈ ਤੁਹਾਨੂੰ ਚਪੇੜ ਮਾਰਦਾ ਜਾਂ
ਮੈਂ ਕਿਹਾ ਹੁਣ ਪੂਰਾ ਮੌਕਾ ਹੈਗਾ ਇਸ ਵੇਲੇ, ਆਰ ਪਾਰ ਦੀ ਲੜਾਈ ਹੋਣੀ ਚਾਹੀਦੀ ਹੈ।
ਮੌਕਾ ਹੈਗਾ ਆਰ ਪਾਰ ਦੀ ਲੜਾਈ।
ਬਿਲਕੁਲ।
ਅਗਰ ਤੁਹਾਨੂੰ ਕੋਈ ਅੱਖ ਦੱਸਦਾ ਤਾਂ ਫਿਰ ਉਹਦਾ ਫਿਰ ਪੱਥਰ ਨਾਲ ਜਵਾਬ ਦੇਣਾ ਹੀ ਪਏਗਾ। ਔਰ ਜਿਸ ਤਰ੍ਹਾਂ ਸਾਡੀਆਂ ਬਿਲਕੁਲ ਬਿਲਕੁਲ ਠੋਕ ਦੇਣਾ ਚਾਹੀਦਾ ਇਸ ਲਈ
ਜੰਗ ਮਸਲੇ ਦਾ ਹੱਲ ਹੈ?
ਬਾਬੂ ਜੀ, ਜੰਗ ਮਸਲੇ ਦਾ ਹੱਲ ਤੇ ਨਹੀਂ ਹੈ,
ਮੌਕਾ।
ਹਾਂ,
ਪਰ ਜਿਹੜਾ ਇਹ ਸੱਤਰ ਸਾਲ ਤੋਂ ਇਹ ਪੰਗਾ ਪਿਆ ਰਿਹਾ ਤੇ ਇਹ ਕੋਈ ਮਸਲੇ ਦਾ ਹੱਲ ਤੇ ਨਹੀਂ ਹੈ। ਤੁਹਾਡੇ ਘਰ ਆ ਕੇ ਅਟੈਕ ਕਰਦੇ ਆ, ਬੇਗੁਨਾਹ ਨੂੰ ਮਾਰਦੇ ਆ। ਜਦੋਂ ਪਾਣੀ ਸਿਰ ਤੋਂ ਨਿਕਲ ਜੇ ਤੇ ਫਿਰ ਬੰਦੇ ਨੂੰ ਹੱਥ ਪੈਰ ਮਾਰਨੇ ਪੈਂਦੇ ਆ।
ਵਪਾਰੀ ਕਿੰਨਾ ਕੁ ਪਰੇਸ਼ਾਨ ਹੈ, ਕੰਮ ਕਿੰਨਾ ਕੁ ਠੱਪ ਹੈ?
ਸਾਰੀ ਪਰੇਸ਼ਾਨੀ ਹੈ, ਹਮੇਸ਼ਾ ਤੋਂ ਪਰੇਸ਼ਾਨੀ ਹੈ।
ਹੈ ਕੰਮ ਨਹੀਂ ਹੈਗਾ।
ਕੰਮ ਤੇ ਬਿਲਕੁਲ ਨਹੀਂ ਹੈਗਾ, ਜ਼ੀਰੋ।
ਕਿੰਨੇ ਦਿਨਾਂ ਤੋਂ?
ਕਾਰੋਬਾਰ ਤੇ ਹੈ ਕੋਈ ਨਹੀਂ,
ਇਹ ਹਫਤੇ ਤੋਂ ਕੰਮ ਬੰਦ ਹੈ ਜੀ।
ਹਫ਼ਤੇ ਤੋਂ ਕੰਮ
ਹਾਂਜੀ ਹਾਂਜੀ।
ਪਰ ਪਰੇਸ਼ਾਨ ਹੈ ਲੋਕ ਸਾਰੇ, ਬਿਲਕੁਲ ਪਰੇਸ਼ਾਨ ਹੈ।
ਲੋਕ ਪਰੇਸ਼ਾਨ ਹੈ। ਕਿੰਨਾ ਕੁ ਕੰਮ ਤੇ ਪਰੇਸ਼ਾਨ ਹੈ?
ਦੇਖੋ ਜੀ, ਅਲਟੀਮੇਟਲੀ ਕੋਈ ਵੀ ਤਰ੍ਹਾਂ ਯੁੱਧ ਜਿਹੜਾ ਕੋਈ ਵੀ ਮਸਲੇ ਦਾ ਹੱਲ ਨਹੀਂ ਹੈ, ਪਰ ਪਰ ਜਿਵੇਂ ਪਾਕਿਸਤਾਨ ਆਪਣੇ ਨਾਪਾਕ ਇਰਾਦੇ ਹੈ, ਕਦੇ ਆਤੰਕਵਾਦੀ ਭੇਜ ਦਿੰਦਾ, ਕਦੇ ਘੁਸਪੈਠ ਕਰ ਰਿਹਾ, ਮਤਲਬ ਕਿ ਪਾਕਿਸਤਾਨ ਨੂੰ ਇੱਕ ਵਾਰ ਜਿਹੜਾ ਬਿਲਕੁਲ ਪੀਕ ਤੇ ਕੰਮ ਪਹੁੰਚਿਆ ਸੀਗਾ, ਇੱਕ ਵਾਰ ਠੱਲ ਪਾ ਦੇਣੀ ਚਾਹੀਦੀ ਸੀਗੀ।
ਨਹੀਂ ਹੈਗਾ। ਹੂੰ ਹੂੰ
ਪਰ ਰਾਜਨੀਤਿਕ ਦਬਾਅ ਕਰਕੇ ਕਹਿ ਲਓ ਜਾਂ ਜਿਹੜੇ ਉੱਥੇ ਵੱਡੇ ਵੱਡੇ ਪੋਲੀਟੀਸ਼ੀਅਨ ਬੈਠੇ ਆ ਸੈਂਟਰ ਦੇ ਵਿੱਚ, ਕੁਛ ਨਾ ਕੁਛ ਨੀਤੀ ਉਹਨਾਂ ਨੇ ਅਪਣਾਈ ਹੋਣੀ ਹੈ ਜਿਹਦੇ ਕਰਕੇ ਕਿ ਜੰਗ ਨੂੰ ਰੋਕ ਦਿੱਤਾ ਗਿਆ।
ਰਾਤ ਡਰੋਨ ਦੇਖੇ ਤੁਸੀਂ?
ਜੀ ਹਾਂ, ਬਿਲਕੁਲ ਜੀ। ਮੇਰੇ ਕਾ ਮੇਰਾ ਘਰ ਬਜਰੀ ਕੰਪਨੀ ਢਾਕੀ ਰੋਡ ਹੈ।
ਹਾਂ
ਉਹ ਡਰੋਨ ਉੱਥੇ ਸਾਡੇ ਵਾਸਤੇ ਇਸ ਤਰ੍ਹਾਂ ਸੀ ਜਿਵੇਂ ਸੈਟਲਾਈਟ ਨਹੀਂ, ਜਿਹਦਾ ਦੀਵਾਲੀ ਦੇ ਪਟਾਕੇ ਚੱਲ ਰਹੇ ਆ।
ਹਾਂ, ਸਵੇਰੇ ਵੀ ਆਏ ਡਰੋਨ
ਸਵੇਰੇ ਸਵਾ ਪੰਜ ਵਜੇ, ਸਾਢੇ ਪੰਜ ਵਜੇ ਤੋਂ ਸ਼ੁਰੂ ਹੋ ਗਿਆ ਸੀਗਾ।
ਸਵਾ ਪੰਜ, ਸਾਢੇ ਪੰਜ।
ਹਾਂਜੀ, ਔਰ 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 ਲਗਭਗ ਸੱਤਰ ਅੱਸੀ ਸੀਗੇ ਜੀ ਡਰੋਨ।
ਅੱਜ ਲੱਗਦਾ ਡਰੋਨ ਛੱਡੇਗਾ, ਨਹੀਂ ਛੱਡੇਗਾ? ਹਾਂ, ਨਹੀਂ ਸੱਤਰ ਅੱਸੀ ਤੇ ਨਹੀਂ ਸੀਗੇ। ਜਿਹੜੀ ਜਾਣਕਾਰੀ ਮਿਲੀ ਹੈ ਕਿ ਰਾਤ ਨੂੰ ਚਾਰ ਪੰਜ ਸੀਗੇ, ਦਿਨੇ ਵੀ
ਸਰ, ਸਵਾ ਪੰਜ ਵਜੇ ਕੱਲ ਸਵੇਰੇ ਸਵਾ ਪੰਜ ਵਜੇ ਤੋਂ ਲੈ ਕੇ ਸਰ ਅੱਜ ਵੀ ਆਏ ਹੋਇਆ, ਅੱਜ ਵੀ ਅਟੈਕ ਕੀਤਾ ਹੈਗਾ ਇਹਨਾਂ ਨੇ ਡਰੋਨਾਂ ਦੇ ਵਿੱਚ ਜਿਹੜੀ ਸਾਡੇ ਫੌਜੀ ਹੈਗੇ ਨੇ।
ਅੱਜ ਸਵੇਰੇ, ਜਿਹੜੀ ਅੱਜ ਸਵੇਰੇ। ਅੱਛਾ, ਤੁਸੀਂ ਕੱਲ ਦੀ ਗੱਲ ਕਰ, ਕੱਲ ਜ਼ਿਆਦਾ ਸੀਗੇ, ਕੱਲ ਜ਼ਿਆਦਾ ਸੀ, ਅੱਜ ਘੱਟ ਸੀਗੇ, ਅੱਜ ਚਾਰ ਪੰਜ।
ਕੱਲ ਬਹੁਤ ਜ਼ਿਆਦਾ ਸੀਗੇ ਜੀ, ਕੱਲ ਲਗਭਗ ਸੱਤਰ ਤੋਂ ਅੱਸੀ ਸੀਗੇ, ਇਸ ਤੋਂ ਘੱਟ ਨਹੀਂ ਹੋ ਸਕਦੇ, ਵੱਧ ਹੋ ਸਕਦੇ ਆ।
ਹਾਂ ਹਾਂ ਹਾਂ, ਜੰਗ ਹੋਣੀ ਚਾਹੀਦੀ, ਨਹੀਂ ਹੋਣੀ ਚਾਹੀਦੀ?
ਬਿਲਕੁਲ ਹੋਣੀ ਚਾਹੀਦੀ ਹੈ ਜੀ।
ਹੁਣ ਦੁਕਾਨਾਂ ਬੰਦ ਕਰ ਰਹੇ ਹੋ?
ਹਾਂ, ਦੁਕਾਨਾਂ ਬਕਾਇਦਾ ਬੰਦ ਕਰਨੀ ਪੈਣੀ ਹੈ ਜੀ, ਕਿਉਂਕਿ ਪ੍ਰਸ਼ਾਸਨ ਦਾ ਹੁਕਮ ਹੈ, ਉਹ ਤਾਂ ਮੰਨਣਾ ਹੀ ਪੈਣਾ ਜੀ।
ਹਾਂ, ਤਾਂ ਇਹ ਦੇਖੋ ਦੁਕਾਨਾਂ ਬੰਦ ਕੀਤੀਆਂ ਜਾ ਰਹੀਆਂ। ਕਹਿ ਰਹੇ ਨੇ ਕਿ ਥੋੜੀ ਦੇਰ ਪਹਿਲਾਂ ਜਾਣਕਾਰੀ ਮਿਲੀ ਸੀ, ਕੋਈ ਕਹਿੰਦੇ ਕਿ ਬਹੁਤ ਹੋ ਗਿਆ, ਹੁਣ ਹੋਰ ਬਰਦਾਸ਼ਤ ਨਹੀਂ ਹੁੰਦਾ, ਆਰ ਪਾਰ ਦਾ ਕੰਮ ਕਰੋ।
ਜੀ ਜੀ
ਕੋਈ ਕਹਿ ਰਿਹਾ ਕਿ ਜੰਗ ਮਸਲੇ ਦਾ ਹੱਲ ਨਹੀਂ ਹੈ, ਕੋਈ ਕਹਿ ਰਿਹਾ ਕਾਰੋਬਾਰ ਤੇ ਬਹੁਤ ਵੱਡਾ ਅਸਰ ਪਿਆ, ਕਾਰੋਬਾਰ ਜਿਹੜਾ ਹੈ ਉਹ ਬਿਲਕੁਲ ਘਟ ਗਿਆ। ਤਾਂ ਇਹ ਬਾਜ਼ਾਰ ਦੇਖੋ ਪੂਰੇ ਖੁੱਲੇ ਹੋਏ ਨੇ।
ਠੀਕ ਹੈ, ਠੀਕ ਹੈ,
ਸੱਤ ਵਜੇ ਦੇ ਬੁਲਟਨ 'ਚ ਦਿਖਾਵਾਂਗੇ ਕਿ ਬਾਜ਼ਾਰ ਬੰਦ ਹੋ ਰਹੇ ਨੇ।
ਠੀਕ ਹੈ, ਠੀਕ ਹੈ, ਦੁਬਾਰਾ ਪੰਕਜ ਫਿਰ ਜਦੋਂ ਬੰਦ ਹੋਣਗੇ ਉਦੋਂ ਆਵਾਂਗੇ ਤੁਹਾਡੇ ਕੋਲੇ ਇੱਕ ਵਾਰੀ ਫਿਰ। ਫਿਲਹਾਲ ਧੰਨਵਾਦ ਨਪਿੰਦਰ ਤੁਹਾਡਾ ਵੀ, ਫਿਰੋਜ਼ਪੁਰ ਤੋਂ ਨਪਿੰਦਰ ਜੁੜੇ ਸੀ, ਰਾਜੀਵ ਤੁਹਾਡਾ ਵੀ ਅੰਮ੍ਰਿਤਸਰ ਤੋਂ ਰਾਜੀਵ ਜੁੜੇ ਸੀ ਔਰ ਪੰਕਜ ਪਠਾਨਕੋਟ ਤੋਂ। ਸੋ ਤਸਵੀਰ ਨੂੰ ਮੋਟੇ ਤੌਰ ਤੇ ਸਮਝਣ ਦੀ ਕੋਸ਼ਿਸ਼ ਕੀਤੀ ਹੈ ਕਿ ਇਸ ਵੇਲੇ ਸਰਹੱਦੀ ਇਲਾਕਿਆਂ ਦੇ ਵਿੱਚ ਤਸਵੀਰ ਕੀ ਹੈ, ਇਹਤਿਆਤਨ ਕਦਮ ਚੱਕੇ ਜਾ ਰਹੇ ਨੇ। ਅੰਮ੍ਰਿਤਸਰ ਦੇ ਵਿੱਚ ਹਾਲੇ ਕੋਈ ਅਫੀਸ਼ੀਅਲ ਆਰਡਰ ਨਹੀਂ ਆਏ, ਪਰ ਬਾਕੀ ਥਾਵਾਂ ਤੇ ਪਠਾਨਕੋਟ ਦੇ ਵਿੱਚ ਬਲੈਕ ਆਊਟ ਦੇ ਸੱਤ ਵਜੇ ਤੋਂ ਬਾਜ਼ਾਰ ਬੰਦ ਹੋ ਰਹੇ ਨੇ ਔਰ ਫਿਰੋਜ਼ਪੁਰ ਦੇ ਵਿੱਚ ਹਾਲੇ ਜਿਹੜਾ ਹੈ ਉਹ ਲੋਕਾਂ ਨੂੰ ਆਪਣੇ ਤੌਰ ਤੇ ਕਿਹਾ ਗਿਆ ਕਿ ਲਾਈਟਾਂ ਬੰਦ ਰੱਖੋ, ਘਰਾਂ ਦੇ ਅੰਦਰ ਰਹੋ, ਜੇ ਬਹੁਤ ਜ਼ਿਆਦਾ ਐਮਰਜੈਂਸੀ ਨਹੀਂ ਹੈ ਤਾਂ ਸੜਕ ਤੇ ਬਾਹਰ ਨਾ ਆਓ, ਕਿਉਂਕਿ ਹਾਲੇ ਵੀ ਪੂਰੀ ਤਰ੍ਹਾਂ ਖਤਮ ਨਹੀਂ ਹੋਇਆ ਸਭ ਕੁਝ, ਇਹਤਿਆਤ ਰੱਖਣ ਦੀ ਜ਼ਰੂਰਤ ਹੈ।